ਬਦਲਦਾ ਵਾ, ਸਮੇਂ ਇੱਕ ਜੈਸਾ ਨਹੀਂ ਰਹਤਾ। Change is the law of nature.
ਮਾਂ ਬੋਲੀ ਜੇ ਭੁੱਲ ਜਾਓਗੇ, ਕੱਖਾਂ ਵਾਂਗੂ ਰੁਲ ਜਾਓਗੇ। ਲਾਇਬ੍ਰੇਰੀ ਰੂਮ ਦੇ ਸਾਹਮਣੇ ਜੀ ਵੇਖੋ, ਠੰਡ ਦਾ ਦੌਰ ਜਾਰੀ ਆ। ਅੱਜ ਹੈਗੀ ਆ ਛੇ ਤਰੀਕ, ਛੇ ਜਨਵਰੀ। ਅੱਜ ਸਕੂਲ ਦਾ ਆਪਣਾ ਅੰਗਰੇਜ਼ੀ ਦਾ ਤੇ ਐਸ ਐਸ ਟੀ ਦਾ ਮੇਲਾ ਇਹ ਵੱਖਰਾ ਵਾ, ਜਿਹਨੂੰ ਪ੍ਰਦਰਸ਼ਨੀ ਆਪਾਂ ਕਹਿ ਸਕਦੇ ਆ। ਤੇ ਬਲਾਕ ਲੈਵਲ ਦਾ ਨੌਵੀਂ ਤੇ ਦਸਵੀਂ ਜਮਾਤਾਂ ਦਾ ਮੁਕਾਬਲਾ Dhariwal ਦੋ ਬਲਾਕ ਦਾ, ਜ਼ਿਲ੍ਹਾ ਗੁਰਦਾਸਪੁਰ ਪੰਜਾਬ ਦਾ ਮੁਕਾਬਲਾ ਅੱਜ ਆ। ਗੱਡੀਆਂ ਦੀ ਲਾਈਨ ਲੱਗ ਰਹੀ ਆ। ਵੱਖ-ਵੱਖ ਸਕੂਲਾਂ ਤੋਂ ਬੱਚੇ ਤੇ ਅਧਿਆਪਕ ਜਨ ਬੱਚਿਆਂ ਨੂੰ ਲੈ ਕੇ ਪਹੁੰਚ ਰਹੇ ਨੇ ਤੇ ਸਾਡੇ ਸਕੂਲ ਦੇ ਅਧਿਆਪਕ ਖੜੇ ਨੇ ਉਹਨਾਂ ਦੇ ਸਤਿਕਾਰ ਵਾਸਤੇ, ਉਹਨਾਂ ਨੂੰ ਡਾਇਰੈਕਸ਼ਨ ਦੱਸ ਰਹੇ ਨੇ ਵੀ ਜਾਣਾ ਕਿੱਧਰ ਨੂੰ ਆ। ਉੱਥੇ ਹੀ, ਉਸੇ ਕਮਰੇ ਹੀ। ਠੰਡ ਵਿੱਚ ਵੇਖੋ ਅਧਿਆਪਕ ਬੱਚਿਆਂ ਨੂੰ ਲੈ ਕੇ ਆ ਰਹੇ ਨੇ ਤੇ ਇਹ ਮਾਹੌਲ ਚੱਲਿਆ ਜੀ ਆਪਣੇ ਸਕੂਲ ਦਾ। ਜਿਵੇਂ ਕਿ ਆਪਾਂ ਦੱਸਿਆ ਜੀ, ਸਾਡੇ ਅਹ, ਮੇਲਾ ਦੂਜਾ ਲੱਗ ਰਿਹਾ ਵਾ ਨੌਵੀਂ ਦਸਵੀਂ ਦੇ ਸਾਇੰਸ ਦਾ। ਹੁਣ ਉਹਨਾਂ ਨੂੰ ਕਵਰ ਕਰੀਏ ਆਪਾਂ।
Kot Santokh Rai Senior Secondary School.
Respected principal sir, teachers and all my dear friends, good morning. My name is Palak, study in tenth class in Government Senior Secondary Smart School Kot Santokh Rai. ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਪਰਮਾਣੂ ਸਾਰੇ ਪਦਾਰਥਾਂ ਦੀ ਰਚਨਾਤਮਕ ਇਕਾਈ ਹੁੰਦੀ ਹੈ। ਮੇਰੀ ਅੱਜ ਦੀ ਕਿਰਿਆ ਹੈ ਸਥਾਈ ਪਰਮਾਣੂ ਸਥਾਈ ਪਰਮਾਣੂ ਸਥਾਈ ਪਰਮਾਣੂ ਮਾਡਲ ਬਣਾਇਆ ਹੈ ਅਤੇ ਇਸ ਦੇ ਕੁਝ ਇਲੈਕਟ੍ਰੋਨਿਕ ਤੱਤ ਤਰਤੀਬ ਨੂੰ ਦਰਸਾਇਆ ਗਿਆ ਹੈ। ਪਰਮਾਣੂ ਦੇ ਕੇਂਦਰ ਵਿੱਚ ਨਿਊਕਲੀਅਸ ਹੁੰਦਾ ਹੈ, ਜਿਸ ਨੂੰ ਮੈਂ ਕਾਲੇ ਬਟਨ ਨਾਲ ਦਰਸਾਇਆ ਹੈ। ਕੇਂਦਰ ਦੁਆਲੇ ਊਰਜਾ ਸ਼ੈਲਾਂ ਹੁੰਦੀਆਂ ਹਨ, ਜਿਸ ਨੂੰ ਕਿ ਮੈਂ ਇੱਕ ਡੋਰੀ ਨਾਲ ਦਰਸਾਇਆ ਹੈ। ਸੈੱਲਾਂ ਦੇ ਇਲੈਕਟ੍ਰੋਨ ਹੁੰਦੇ ਹਨ, ਜਿਸ ਨੂੰ ਮੈਂ ਲਾਲ ਮੋਤੀ ਨਾਲ ਦਰਸਾਇਆ ਹੈ। ਕਿਸੇ ਔਰਬਿਟ ਜਾਂ ਕਿਸੇ ਔਰਬਿਟ ਜਾਂ ਸ਼ੈਲ ਕਿਸੇ ਔਰਬਿਟ ਜਾਂ ਸ਼ੈਲ ਦੇ ਇਲੈਕਟ੍ਰੋਨਿਕ ਦੀ ਕਿਸੇ ਔਰਬਿਟ ਜਾਂ ਸ਼ੈਲ ਵਿੱਚ ਇਲੈਕਟ੍ਰੋਨ ਇਲੈਕਟ੍ਰੋਨਿਕ ਦੀ ਸੰਖਿਆ ਦਾ ਸੂਤਰ ਟੂ ਐਨ ਸਕੁਅਰ ਹੁੰਦਾ ਹੈ। ਇੱਥੇ n ਹੈ ਔਰਬਿਟ, ਔਰਬਿਟ ਦਾ ਨੰਬਰ ਇੱਕ। ਊਰਜਾ ਸ਼ੈਲ ਨੂੰ ਅਸੀਂ K, L, M, N ਨਾਂ ਦਿੱਤਾ ਹੈ। K shell ਲਈ n ਇੱਕ, ਇਸ ਦੇ ਵਿੱਚ ਵੱਧ ਤੋਂ ਵੱਧ ਦੋ ਇਲੈਕਟ੍ਰੋਨ ਹੋ ਸਕਦੇ ਹਨ। L shell ਲਈ n is equal to ਦੋ, ਇਸ ਵਿੱਚ ਵੱਧ ਤੋਂ ਵੱਧ ਅੱਠ ਇਲੈਕਟ੍ਰੋਨ ਹੋ ਸਕਦੇ ਹਨ। M N S shell ਲਈ n is equal to three, N shell ਲਈ n is equal to four। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਹਾਈਡਰੋਜਨ ਹਾਈਡਰੋਜਨ ਹੈ। ਹਾਈਡਰੋਜਨ ਵਿੱਚ ਇੱਕ ਇਲੈਕਟ੍ਰੋਨ ਹੁੰਦਾ ਹੈ, ਜੋ ਕਿ K shell ਵਿੱਚ ਮੌਜੂਦ ਹੁੰਦਾ ਹੈ। ਫਿਰ ਹੀਲੀਅਮ ਹੀਲੀਅਮ ਵਿੱਚ ਦੋ ਇਲੈਕਟ੍ਰੋਨ ਹੁੰਦੇ ਹਨ, ਜੋ ਕਿ K shell ਵਿੱਚ ਮੌਜੂਦ ਹੁੰਦੇ ਹਨ। ਇਹ ਪੂਰੀ ਤਰ੍ਹਾਂ ਭਰੇ ਹੁੰਦੇ ਹਨ। ਫਿਰ ਲੀਥੀਅਮ ਲੀਥੀਅਮ ਵਿੱਚ ਤਿੰਨ ਇਲੈਕਟ੍ਰੋਨ ਹੁੰਦੇ ਹਨ। ਦੋ ਇਲੈਕਟ੍ਰੋਨ K shell ਵਿੱਚ ਹੁੰਦੇ ਹਨ ਅਤੇ ਇੱਕ ਇਲੈਕਟ੍ਰੋਨ L shell ਵਿੱਚ ਹੁੰਦਾ ਹੈ। ਇਸੇ ਤਰ੍ਹਾਂ ਸੋਡੀਅਮ ਸੋਡੀਅਮ ਵਿੱਚ ਗਿਆਰਾਂ ਇਲੈਕਟ੍ਰੋਨ ਹੁੰਦੇ ਹਨ। ਦੋ ਇਲੈਕਟ੍ਰੋਨ K shell ਵਿੱਚ ਹੁੰਦੇ ਹਨ, ਅੱਠ ਇਲੈਕਟ੍ਰੋਨ L shell ਵਿੱਚ ਹੁੰਦੇ ਹਨ ਅਤੇ ਇੱਕ ਇਲੈਕਟ੍ਰੋਨ M shell ਵਿੱਚ ਹੁੰਦਾ ਹੈ। ਇਸੇ ਤਰ੍ਹਾਂ ਆਰਗਨ ਆਰਗਨ ਵਿੱਚ ਅਠਾਰਾਂ ਇਲੈਕਟ੍ਰੋਨ ਹੁੰਦੇ ਹਨ। ਦੋ ਇਲੈਕਟ੍ਰੋਨ K shell ਵਿੱਚ ਹੁੰਦੇ ਹਨ, ਅੱਠ ਇਲੈਕਟ੍ਰੋਨ L shell ਵਿੱਚ ਹੁੰਦੇ ਹਨ ਅਤੇ ਅੱਠ। ਇਹ ਬੋਰਨ ਦਾ ਵਰਕਿੰਗ ਮਾਡਲ ਹੈ। ਇਸ ਵਿੱਚ ਇਸ ਦੀ ਪਰਮਾਣੂ ਸੰਖਿਆ ਪੰਜ ਹੈ ਅਤੇ ਪਰਮਾਣੂ ਪੁੰਜ ਗਿਆਰਾਂ ਹੁੰਦਾ ਹੈ। ਇਸ ਵਿੱਚ ਪੰਜ ਪ੍ਰੋਟੋਨ ਹੁੰਦੇ ਹਨ ਅਤੇ ਛੇ ਨਿਊਟਰੋਨ ਹੁੰਦੇ ਹਨ, ਜਿਸ ਨੂੰ ਕਿ ਮੈਂ ਔਰੇਂਜ ਬਾਲਸ ਨਾਲ ਪ੍ਰੋਟੋਨ ਦਰਸਾਏ ਗਏ ਨੇ ਦਰਸਾਏ ਗਏ ਹਨ ਅਤੇ ਪਿੰਕ ਬਾਲ ਨਾਲ ਮੈਂ ਨਿਊਟਰੋਨ ਦਰਸਾਏ ਹਨ। ਇਸ ਬੋਰੋਨ ਵਿੱਚ ਪੰਜ ਇਲੈਕਟ੍ਰੋਨ ਹੁੰਦੇ ਹਨ। ਦੋ ਇਲੈਕ ਦੋ ਇਲੈਕਟ੍ਰੋਨ ਮੈਂ K shell ਵਿੱਚ ਹੁੰਦੇ ਹਨ ਅਤੇ ਤਿੰਨ ਇਲੈਕਟ੍ਰੋਨ L shell ਵਿੱਚ ਹੁੰਦੇ ਹਨ। Thank you.
ਠੀਕ ਹੈ ਸਰ। ਸੈਕੰਡਰੀ ਕੋਰਸ ਦੇ ਬੱਚਿਆਂ ਨੇ ਬੜੇ ਕੌਨਫੀਡੈਂਸ ਦੇ ਨਾਲ ਜਿਹੜਾ ਆਪਣਾ ਜਿਹੜਾ ਮਾਡਲ ਹੈ, ਜੋ ਥੀਮ ਹੈ, ਇਹਨੂੰ ਪ੍ਰੈਜ਼ੈਂਟ ਕੀਤਾ ਤੇ ਸਾਰੇ ਬੱਚਿਆਂ ਨੇ ਬੜੇ ਧਿਆਨ ਦੇ ਨਾਲ ਦੇਖਿਆ ਤੇ ਸੁਣਿਆ। ਹੁਣ ਨੈਕਸਟ ਹੈ Government Senior Secondary School Kaler Kalan, Government Senior Secondary School Kaler Kalan.
Sir, my name is Jatin from ninth A class.
Good morning, sir. My name is Anmoldeep Singh from ninth A class.
Today I am explaining you to about computational thinking. Computational thinking, it is a problem solving process that enable us to think, learn and create to solve problems. It has five main parts: decom- decomposition, pattern recognition, abstraction, generalization and algorithms.
First step is decomposition, breaking a big problem down into smaller parts. Make dinner, make starter, make main course, make vegetable course, make desserts. Sir, ਅਸੀਂ ਇਸ ਨੂੰ ਇੱਥੋਂ ਗਾੜੀ ਵਧਾਇਆ ਸੀ, ਇਹਨੂੰ ਹੋਰ ਗਾੜੀ ਵਧਾ ਸਕਦੇ, ਪਰ ਇਸ ਐਗਜ਼ਾਮਪਲ ਦੇਣ ਵਾਸਤੇ ਇੰਨਾ ਕੁ ਦੱਸਿਆ। Second step is pattern recognition, breaking a big problem down into smaller parts. Every one of us has laundry with with all your clothes, including socks. After the socks have dried, use pattern recognition in order to pair the socks back together.
My third step is abstraction. Looking for similarities between and within problems. Abstraction. If you want to bake a cake, just look, just concentrate on candidate ingre- ingredients, leave irrelevant details like formula and how oven is work. My fifth, my fourth point is generalization. Adapting solution to other problems, solve new ones. Generalization. If you want to farm with many animals, you have to feed a different, you have many direction. If you want to feed dog, put dog food in dog dish, et cetera. How to do better? Put to feed animal, put animal food in animal dish. My last step is algorithm. Simple rules to follow that solve the problem. Algorithm. Suppose you find a area of rectangle. First of all, note length and breadth of rectangle. Second step, use formula of rectangle is equal to length multiplied by breadth. Third step, note result. Thank you. Have a nice day.
Sir, have a nice day.
ਬਹੁਤ ਵਧੀਆ ਬੇਟਾ, ਬਹੁਤ ਵਧੀਆ ਜੀ। ਹੁਣ ਨੈਕਸਟ ਹੈ Government High School Moni Mandir, Government High School Moni Mandir.
ਜ਼ੋਰਦਾਰ ਬੇਟਾ ਕਲੈਪਿੰਗ ਕਰੋ, ਸ਼ਾਬਾਸ਼ ਸਾਰੇ ਬੱਚੇ।
ਮੇਰੇ ਸਕੂਲ ਦਾ ਮੇਰੇ ਸਕੂਲ ਦਾ ਨਾਮ ਸਰਕਾਰੀ ਹਾਈ ਸਕੂਲ ਮੋਨੀ ਮੰਦਰ ਧਾਰੀਵਾਲ ਹੈ। ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਪ੍ਰੋਜੈਕਟ ਦਾ ਨਾਮ ਹੈ ਭੂਚਾਲ ਅਲਾਰਮ। ਇਸ ਨੂੰ ਮੈਂ ਗੱਤੇ, ਬੈਟਰੀ, ਤਾਰ, ਤਾਂਬੇ ਦੀ ਤਾਰ, ਬੋਬ, ਸੇਫਟੀ ਪਿਨ, ਸਵਿਚ ਅਤੇ ਅਲਾਰਮ ਨਾਲ ਤਿਆਰ ਕੀਤਾ ਹੈ। ਜਦੋਂ ਭੂਚਾਲ ਆਉਂਦਾ ਹੈ ਤਾਂ ਇਹ ਸਾਨੂੰ ਦੱਸਦਾ ਹੈ ਕਿ ਭੂਚਾਲ ਆ ਗਿਆ ਹੈ। ਇਸ ਭੂਚਾਲ ਦੇ ਆਉਣ ਨਾਲ ਧਰਤੀ ਹਿੱਲਦੀ ਹੈ, ਜਿਸ ਨਾਲ ਇਹ ਵੀ ਹਿੱਲਦਾ ਹੈ ਅਤੇ ਇਸਦੇ ਹਿੱਲਣ ਨਾਲ ਇਹ ਸੇਫਟੀ ਪਿੰਨ ਨੂੰ ਟੱਚ ਕਰਦਾ ਹੈ, ਜਿਸ ਨਾਲ ਅਲਾਰਮ ਵੱਜਣਾ ਸਟਾਰਟ ਹੋ ਜਾਂਦਾ ਹੈਗਾ। ਜਦੋਂ ਭੂਚਾਲ ਰੁਕ ਜਾਂਦਾ ਹੈ ਤਾਂ ਧਰਤੀ ਦਾ ਹਿੱਲਣਾ ਬੰਦ ਹੋ ਜਾਂਦਾ ਹੈ, ਜਿਸ ਨਾਲ ਇਹ ਵੀ ਹਿੱਲਣਾ ਬੰਦ ਹੋ ਜਾਂਦਾ ਹੈ, ਜਿਸ ਨਾਲ ਇਸਦਾ ਸਰਕਟ ਰੁਕ ਜਾਂਦਾ ਹੈ, ਜਿਸ ਨਾਲ ਕਿ ਇਸਦੀ ਆਵਾਜ਼ ਆਉਣੀ ਬੰਦ ਹੋ ਜਾਂਦੀ ਹੈ ਅਤੇ ਇਸਦਾ ਸਰਕਟ ਟੁੱਟ ਜਾਂਦਾ ਹੈ। Thank you.
ਹਾਂਜੀ, ਹੁਣ ਅੱਗੇ ਨੈਕਸਟ ਹੈ government senior secondary school Bhandal.
To the respected judges, teachers, and all present here, a very good morning to all of you. My name is Harpreet Kaur. I study in ninth standard in Government Senior Secondary School, Bhandal.
My name is Harsimran and I, I am also ninth class.
So, today's our activity is about health. So, first of all, get plenty of sleep. ਅਹ ਇਸ ਤੋਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਨੂੰ ਰਾਤ ਨੂੰ ਜਲਦੀ ਸੌਂ ਜਾਣਾ ਚਾਹੀਦਾ। ਕਿਉਂ ਸੌਂ ਜਾਣਾ ਚਾਹੀਦਾ? ਜੇਕਰ ਅਸੀਂ ਜਲਦੀ ਸੌਵਾਂਗੇ ਨਹੀਂ ਤਾਂ ਸਵੇਰੇ ਲੇਟ ਉੱਠਾਂਗੇ, ਜਿਸ ਨਾਲ ਸਾਡੇ ਦਿਨ ਭਰ ਦੇ ਕੰਮ ਲੇਟ ਹੋ ਜਾਂਦੇ ਹਨ ਅਤੇ ਇਸ ਨਾਲ ਸਾਡੀ ਹੈਲਥ 'ਤੇ ਵੀ ਅਸਰ ਹੁੰਦਾ ਹੈ, ਕਿਉਂਕਿ ਇਸ ਨਾਲ ਸਾਨੂੰ ਬਹੁਤ ਥਕਾਨ ਹੁੰਦੀ ਹੈ। Next is manage stress. ਅੱਜ ਕੱਲ੍ਹ ਦੇ ਦੌਰ ਨੂੰ ਵੇਖਦੇ ਹੋਏ ਅਸੀਂ ਇਹ ਸੋਚ ਸਕਦੇ ਹਾਂ ਕਿ ਹਰ ਕੋਈ ਬਹੁਤ ਸਟ੍ਰੈਸ ਲੈਂਦਾ ਹੈ, ਜਿਸ ਨਾਲ ਉਹ ਡਿਪਰੈਸ਼ਨ ਵਿੱਚ ਚਲ ਜਾਂਦਾ ਹੈ, ਅਤੇ ਸਾਨੂੰ ਸਟ੍ਰੈਸ ਨਹੀਂ ਲੈਣਾ ਚਾਹੀਦਾ। ਸਟ੍ਰੈਸ ਨੂੰ ਦੂਰ ਕਰਨ ਲਈ ਸਾਨੂੰ ਯੋਗਾ, ਐਕਸਰਸਾਈਜ਼ ਵਗੈਰਾ ਕਰਨੀ ਚਾਹੀਦੀ ਹੈ ਅਤੇ ਆਪਣੇ ਹੈਲਥ ਨੂੰ ਮੇਨਟੇਨ ਕਰਨਾ ਚਾਹੀਦਾ ਹੈ। Next is be physically active. ਅੱਜ ਕੱਲ੍ਹ ਦੇ ਬੱਚੇ ਖੇਲਣਾ ਪਸੰਦ ਨਹੀਂ ਕਰਦੇ, ਐਕਟਿਵ ਗੇਮਸ ਵਿੱਚ ਰਹਿਣਾ ਪਸੰਦ ਨਹੀਂ ਕਰਦੇ, ਫੋਨ 'ਤੇ ਵੀਡੀਓ ਗੇਮਸ ਖੇਲਣਾ ਪਸੰਦ ਕਰਦੇ ਨੇ, ਜਿਨ੍ਹਾਂ ਨਾਲ ਉਹਨਾਂ ਦੀ ਹੈਲਥ 'ਤੇ ਬਹੁਤ ਅਸਰ ਹੁੰਦਾ ਹੈ ਅਤੇ ਉਹ ਫਿਜ਼ੀਕਲੀ ਫਿਟ ਨਹੀਂ ਹੁੰਦੇ। ਇਸ ਲਈ ਸਾਨੂੰ ਗੇਮਸ ਵਗੈਰਾ ਵਿੱਚ ਵੀ ਐਕਟਿਵ ਰਹਿਣਾ ਚਾਹੀਦਾ ਹੈ ਅਤੇ ਫਿਟ ਰਹਿਣਾ ਚਾਹੀਦਾ ਹੈ। Next is eat healthy. ਅੱਜ ਕੱਲ੍ਹ ਦੇ ਬੱਚੇ, ਬੁੱਢੇ, ਜਵਾਨ ਸਾਰੇ ਜੰਕ ਫੂਡ ਖਾਣਾ ਬਹੁਤ ਚੰਗਾ ਸਮਝਦੇ ਨੇ, ਬਟ ਉਹ ਇਹ ਉਹਨਾਂ ਦੀ ਹੈਲਥ 'ਤੇ ਬਹੁਤ ਅਸਰ ਕਰਦਾ ਹੈ। ਇਸ ਲਈ ਸਾਨੂੰ ਹੈਲਦੀ ਫਰੂਟ ਵਗੈਰਾ ਖਾਣੇ ਚਾਹੀਦੇ ਹਨ।
So stop drinking alcohol. ਸਾਨੂੰ ਸ਼ਰਾਬ ਤੋਂ ਬ- ਅਹ ਸਾਨੂੰ ਸ਼ਰਾਬ ਤੋਂ ਦੂਰ ਰਹਿਣਾ ਚਾਹੀਦਾ ਹੈ। ਅੱਜ ਕੱਲ੍ਹ ਦੇ ਨੌਜਵਾਨ ਸ਼ਰਾਬ ਪੀਣ ਲੱਗ ਗਏ ਹਨ। ਉਸ ਦੇ ਨਾਲ ਸਾਡੇ ਲੰਗਸ 'ਤੇ ਬਹੁਤ ਹੀ ਬੁਰਾ ਅਸਰ ਪੈਂਦਾ ਹੈ ਅਤੇ ਬਹੁਤ ਹੀ ਬਿਮਾਰੀਆਂ ਹੋ ਜਾਂਦੀਆਂ ਹਨ। ਸੋ ਨੈਕਸਟ, ਲੂਜ਼ ਵੇਟ। ਜਿੱਦਾਂ ਕਿ ਇਹਨੇ ਦੱਸਿਆ ਵੀ ਅੱਜ ਕੱਲ੍ਹ ਦੇ ਬਜ਼ੁਰਗ, ਬੱਚੇ ਅਤੇ ਨੌਜਵਾਨ ਜੰਕ ਫੂਡ ਖਾਣਾ ਪਸੰਦ ਕਰਦੇ ਹਨ, ਪਰ ਉਹਨਾਂ ਉਸਦੇ ਨਾਲ ਉਹਨਾਂ ਦਾ ਵੇਟ ਬਹੁਤ ਹੀ ਜ਼ਿਆਦਾ ਹੋ ਜਾਂਦਾ ਹੈ ਅਤੇ ਉਹਨਾਂ ਨੂੰ ਉਹਨਾਂ ਨੂੰ ਉੱਠਣ ਬੈਠਣ ਵਿੱਚ ਬਹੁਤ ਹੀ ਤਕਲੀਫ ਹੁੰਦੀ ਹੈ। Next is quit smoking. ਸਾਨੂੰ ਅੱਜ ਕੱਲ੍ਹ ਦੇ ਨੌਜਵਾਨ ਬਹੁਤ ਹੀ ਜ਼ਿਆਦਾ ਸਿਗਰਟ ਅੱਜ ਕੱਲ੍ਹ ਦੇ ਨੌਜਵਾਨ ਸਿਗਰਟ ਪੀਂਦੇ ਹਨ। ਉਸ ਦੇ ਨਾਲ ਉਹਨਾਂ ਦੇ ਲੰਗਸ 'ਤੇ ਬਹੁਤ ਹੀ ਬੁਰਾ ਅਸਰ ਪੈਂਦਾ ਹੈ ਅਤੇ ਕਈ ਤਰ੍ਹਾਂ ਦੇ ਕੈਂਸਰ ਵੀ ਹੋ ਜਾਂਦੇ ਹਨ। ਇਸ ਦੇ ਨਾਲ ਹੀ ਸਾਡੇ ਦਿਲ ਦੇ ਉੱਤੇ ਬਹੁਤ ਹੀ ਮਾੜਾ ਅਸਰ ਪੈਂਦਾ ਹੈ। So thank you.
Punjabi ਸ਼ਾਬਾਸ਼, ਬਹੁਤ ਵਧੀਆ ਕਰਾਉਂਦੇ ਆ, ਠੀਕ ਹੈ, ਤੇ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਮੋਟੀਵੇਟ ਕਰਨਗੇ। ਸਰ, ਮੈਂ ਬੇਨਤੀ ਕਰਦਾ ਕਿ ਕਿਰਪਾ ਕਰਕੇ ਤੁਸੀਂ ਆਓ ਤੇ ਬੱਚਿਆਂ ਨੂੰ ਥੋੜਾ ਮੋਟੀਵੇਟ ਕਰੋ। ਹੋ ਸਕਦਾ ਹੈ ਕਿ ਤੁਹਾਡੀ ਦੋ ਮਿੰਟ ਮੋਟੀਵੇਸ਼ਨ ਨਾਲ ਕੋਈ ਬੱਚਾ ਦੀ ਲਾਈਫ ਬਣ ਜਾਏ।
Good morning to all of you. Thanks, sir, for giving me two minutes. Respected ਮੇਰੇ ਆਲਮੋਸਟ ਮਾਈ ਕੋਲੀਗਸ, ਠੀਕ ਹੈ, ਮੇਰੇ ਸਟਾਫ ਮੈਂਬਰ ਹੀ ਕਹ ਲਓ ਸਾਰੇ ਸਾਰੇ ਸਕੂਲਾਂ ਚੋਂ ਆਏ ਵੱਖ ਵੱਖ ਟੀਚਰਸ, ਸਾਰਿਆਂ ਨੂੰ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਕਾਰ। ਤੇ ਪਿਆਰੇ ਬੱਚਿਓ, ਅੱਜ ਦਾ ਮੇਨ ਜਿਹੜਾ ਸਾਡਾ ਟੌਪਿਕ ਸੀ ਨਾ, ਜਿਸ ਬਾਰੇ ਤੁਸੀਂ ਸਾਰੇ ਇੱਥੇ ਆਏ ਹੋ, that is for the innovations, means science, creativity. ਤੋ ਬੜਾ ਅੱਛਾ ਲੱਗਾ ਤੁਸੀਂ ਛੋਟੇ ਛੋਟੇ, whatever you did, one of the best way, ਠੀਕ ਹੈ, ਤੁਸੀਂ ਆਪਣੀ ਮੈਕਸਿਮਮ ਐਫੀਸ਼ੀਐਂਸੀ ਦੇ ਨਾਲ ਕੀਤਾ ਐਂਡ ਮੋਰ ਤੁਹਾਡੇ ਟੀਚਰ ਦੀ ਪਾਰਟਿਸਿਪੇਸ਼ਨ, ਇੱਕ ਬੜਾ ਅੱਛਾ ਉਹਨੇ ਰੋਲ ਪਲੇ ਕੀਤਾ, ਤੁਹਾਨੂੰ ਬੜੇ ਪ੍ਰੋਪਰ ਵੇ ਨਾਲ ਜੱਜ ਕੀਤਾ ਤੇ and your pronunciation was today very good. I really appreciate it. ਬਾਕੀ ਬੇਟੇ, ਤੁਸੀਂ ਬੇਟੇ ਇਸ ਟਾਈਮ ਟੈਂਥ ਸਟੈਂਡਰਡ 'ਚ ਅਪੀਅਰ ਹੋ ਰਹੇ ਹੋ, ਕੁਝ ਨਾਈਨਥ 'ਚ ਅਪੀਅਰ ਹੋ ਰਹੇ ਹੈ, ਤਾਂ I wish you best of luck for your exam, especially for the tenth standard students. Next year ਬੇਟੇ ਤੁਸੀਂ ਪਲੱਸ ਵਨ 'ਚ ਆਉਣਾ ਤੇ ਤੁਹਾਡੇ 'ਚ ਮੈਨੂੰ ਬੱਚੇ ਕੁਝ ਕਾਫੀ ਅੱਛੇ ਲੱਗੇ ਐਂਡ ਹੋਪ ਤੁਸੀਂ ਸਾਇੰਸ ਆਓਗੇ। ਤੋ ਸਾਡਾ ਸਕੂਲ ਇੱਕ one of the best school ਹੈ ਬੇਟੇ ਇਸ ਏਰੀਆ ਵਿੱਚ। ਮੈਂ ਨਹੀਂ ਕਹਿ ਰਿਹਾ, it's from all the surrounding will came to know. ਤੋ ਜੇ ਪੋਸੀਬਲ ਹੋਏ ਤਾਂ ਇੱਥੇ ਐਡਮਿਸ਼ਨ ਲਿਓ ਤੇ ਜੇ ਡਿਸਟੈਂਸ ਦੀ ਪ੍ਰੋਬਲਮ ਆਉਂਦੀ ਹੈ, then you should go to Bangowani. ਉਹ ਵੀ ਇੱਕ ਅੱਛਾ ਸਕੂਲ ਹੈ। ਮੈਂ ਉਸ ਸਕੂਲ 'ਚ ਪਹਿਲੇ ਸਰਵਿਸ ਕਰ ਚੁੱਕਿਆ। So this both are the good schools ਜੇ ਤੁਸੀਂ ਸਾਇੰਸ ਪੜ੍ਹਨੀ ਹੈ। ਤੇ ਬਾਕੀ ਬੇਟੇ, ਲਾਈਫ 'ਚ ਸਟਰਗਲ ਕਰਨੀ ਪੈਣੀ ਹੈ, ਮਿਹਨਤ ਕਰੋ, ਪੋਜ਼ਿਟਿਵ ਸੋਚ ਰੱਖੋ, ਪਰਮਾਤਮਾ ਤੁਹਾਡੇ ਨਾਲ ਚੱਲੇਗਾ।
ਜਿੰਨੀ ਜ਼ਿਆਦਾ ਤੁਸੀਂ ਮਿਹਨਤ ਕਰੋਗੇ ਨਾ, ਓਨੇ ਬੇਟੇ ਵਧੀਆ ਰਹੋਗੇ। ਸੋਨੇ ਨੂੰ ਬੇਟੇ ਆਪਾਂ ਜਿੰਨਾ ਤਪਾਈਏ ਨਾ, ਓਨਾ ਜ਼ਿਆਦਾ ਉਹਦੀ ਆਊਟਪੁੱਟ ਆਉਂਦੀ, ਓਨੀ ਜ਼ਿਆਦਾ ਉਹਦੀ ਸ਼ਾਈਨਿੰਗ ਆਉਂਦੀ ਹੈ। ਦੋ ਸਾਲ ਤੁਸੀਂ ਪੜ੍ਹ ਲਓਗੇ ਨਾ ਬੇਟੇ, plus one plus two, tenth is almost going to finalize within few days. Plus one plus two ਤੁਸੀਂ ਦੋ ਸਾਲ ਬੇਟੇ ਪੜ੍ਹ ਲਓਗੇ ਨਾ, ਸਾਰੀ ਉਮਰ ਦੀ ਪੜ੍ਹਾਈ ਕਰ ਲਓ। ਦੋ ਸਾਲ ਦੀ ਮਿਹਨਤ ਤੁਹਾਨੂੰ ਸਾਰੀ ਉਮਰ ਦੀ ਮੌਜ ਲੱਗੀ ਰਹੇਗੀ। ਤੋ ਜਿਸ ਤਰ੍ਹਾਂ ਵੀ ਹੁੰਦਾ ਹੈ, ਆਪਣਾ ਟਾਈਮ ਮੈਕਸਿਮਮ ਡਿਵੋਟ ਕਰੋ। ਹੁਣ ਹੈਲਥ ਬਾਰੇ ਟੌਪਿਕ ਚੱਲ ਰਿਹਾ ਸੀ, ਪੰਡਾਲ ਸਕੂਲ ਵਾਲਿਆਂ ਨੇ ਮਾਡਲ ਪੇਸ਼ ਕੀਤਾ ਸੀ। ਉਹਨਾਂ ਨੇ ਸਪੈਸ਼ਲੀ ਸਟ੍ਰੈਸ ਕੀਤੀ ਸੀ ਵੀ ਆਪਣੇ ਜੰਕ
ਹਾਈ ਸਕੂਲ ਲਖਨ ਕਲਾਂ ਦੇ ਬੱਚੇ ਆ ਰਹੇ ਆ ਜੀ, ਉਹ ਆਪਣਾ ਜਿਹੜਾ ਥੀਮ ਹੈ ਪ੍ਰੈਜ਼ੈਂਟ ਕਰਨਗੇ। ਸਭ ਤੋਂ ਪਹਿਲਾਂ ਜ਼ੋਰਦਾਰ ਕਲੈਪਿੰਗ ਜੀ। Government high school Lakhan Kalan.
Good morning sir, my name is Neha. I am tenth class. My school name is Government High School Lakhan Kalan. So ਮੇਰੀ ਅੱਜ ਦੀ ਐਕਟੀਵਿਟੀ ਹੈ ਵਾਟਰ ਸਾਈਕਲ, ਜਲ ਚੱਕਰ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ
ਇਹ ਹੈ ਸਾਡਾ ਸਮੁੰਦਰ 'ਚ, ਸਮੁੰਦਰ ਜਾਂ ਨਦੀਆਂ ਵਿੱਚ ਜਿੱਥੋਂ ਵੀ ਵਾਸ਼ਪੀਕਰਨ ਹੁੰਦਾ ਹੈ, ਇਹ ਸੂਰਜ ਦੀ ਗਰਮੀ ਨਾਲ ਇੱਥੋਂ ਵਾਸ਼ਪੀਕਰਨ ਹੋਏਗਾ।
ਜਦੋਂ ਵਾਸ਼ਪੀਕਰਨ ਹੋਏਗਾ ਤਾਂ ਉਹ ਪਾਣੀ ਸੋਖ ਲਏਗਾ ਅਤੇ ਫਿਰ ਸੂਰਜ ਤੱਕ ਆ ਜਾਏਗਾ।
ਵਾਸ਼ਪੀਕਰਨ ਤੇ ਸੂਰਜ ਤੋਂ ਪਾਣੀ ਭਾਫ ਨਾਲ ਬੱਦਲਾਂ ਬੱਦਲ ਬਣਨਗੇ।
ਜਦੋਂ ਸੂਰਜ ਤੱਕ ਆ ਗਿਆ, ਜਦੋਂ ਬਹੁਤੀ ਉਚਾਈ 'ਤੇ ਪਾਣੀ ਜਾਂਦਾ ਹੈ ਤਾਂ ਉਹ ਭਾਫ ਵਿੱਚ ਪਰਿਵਰਤਿਤ ਹੋ ਜਾਂਦਾ ਹੈ, ਗੈਸ ਤੋਂ ਤਰਲ ਅਵਸਥਾ ਵਿੱਚ, ਤਰਲ ਤੋਂ ਗੈਸ ਅਵਸਥਾ ਵਿੱਚ ਆ ਜਾਂਦਾ ਹੈ।
ਵਿੱਚ ਆ ਜਾਂਦਾ ਅਤੇ ਫਿਰ ਜਦੋਂ ਬੱਦਲਾਂ ਤੋਂ ਪਾਣੀ ਇੱਥੇ ਹੇਠਾਂ ਵੱਲ ਆਏਗਾ ਤਾਂ ਇਹ ਰੁੱਖਾਂ ਵਿੱਚ ਜਾਏਗਾ ਅਤੇ ਰੁੱਖਾਂ ਵਿੱਚ
ਅਤੇ ਜਿਹੜੇ ਰੁੱਖ ਆ ਉਹ ਵਾਸ਼ਪ ਉਤਸਰਜਨ ਦੀ ਭੂਮਿਕਾ ਨਿਭਾਉਂਦੇ ਆ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ।
ਹਾਂਜੀ, ਫਿਰ ਆਹ ਜਿਹੜਾ ਪਾਣੀ ਉੱਤੋਂ ਵਰਖਾ ਦੇ ਰੂਪ ਵਿੱਚ ਆਏਗਾ, ਉਹ ਅੱਧਾ ਪੌਦਿਆਂ ਵਿੱਚ ਚਲ ਜਾਏਗਾ ਅਤੇ ਅੱਧਾ ਧਰਤੀ ਵਿੱਚ ਚਲ ਜਾਏਗਾ।
ਇਸੇ ਤਰ੍ਹਾਂ ਹੀ ਜਿਹੜਾ ਸਾਡਾ ਵਾਟਰ ਸਾਈਕਲ ਆ ਉਹ ਚੱਲਦਾ ਰਹੇਗਾ।
ਚੱਲਦਾ ਰਹਿੰਦਾ।
So thank you.
Very good, clapping ਜੀ ਬੇਟਾ, ਸ਼ਾਬਾਸ਼, ਬਹੁਤ ਵਧੀਆ ਬੇਟਾ। ਕਿਰਪਾ ਕਰਕੇ ਅਧਿਆਪਕ ਵੀ ਨੋਟ ਕਰਨ, ਬੱਚੇ ਵੀ। ਮੇਰੇ ਸਾਰੇ ਅਧਿਆਪਕਾਂ ਅੱਗੇ ਰਿਕੁਐਸਟ ਹੈ, ਹੁਣ ਜੀ ਸਾਡੀ ਜਿਹੜਾ ਰਿਜ਼ਲਟ ਬਣਾਉਣਗੇ।
ਕਹਿੰਦੇ ਸਵੇਰੇ ਪੜ੍ਹਦੇ ਸੀ ਬਾਹਰ।
ਸਕੂਲ ਮੋਹਨੀ ਮੰਦਰ, ਜ਼ੋਰਦਾਰ ਕਲੈਪਿੰਗ। ਬੱਚਿਆਂ ਨੂੰ ਵੀ, ਟੀਚਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਆਜੋ ਸਰ, ਆਜੋ।
ਆਓ ਜੀ, ਆਓ ਅੱਗੇ ਆਏ ਬੱਚੇ ਮੋਨੀ ਮੰਦਰ ਵਾਲੇ।
ਬੱਚੇ ਵੀ ਆਓ।
ਸਰ ਸਹੀ ਮੋਹਨੀ ਮੰਦਰ ਸਕੂਲ।
ਮੁਬਾਰਕ।
ਮੁਬਾਰਕ ਬੱਚਿਆਂ ਨੂੰ।
ਆਓ ਬੇਟੇ, ਆਓ।
ਉਹ ਥਰਡ ਕਲੇਰ ਕਲਾਂ
ਤਿੰਨ ਪੋਜੀਸ਼ਨ ਬੇਟੇ ਸੈਕੰਡ ਸਕੂਲ ਦੀ ਹੈ।
senior secondary school Bhandal third, ਦੋ ਥਰਡ ਆ।
Government senior secondary school Kot Santokh Rai.
ਥਰਡ ਪੋਜੀਸ਼ਨ ਬੇਟਾ ਇਹਨਾਂ ਦੀ।
ਥਰਡ ਪੋਜੀਸ਼ਨ ਹਾਂਜੀ, ਹੁਣ ਤੁਸੀਂ ਨਾਲ। ਉਹ thanks ਸਾਰੇ ਸਟਾਫ ਦਾ ਵੀ, ਬੱਚਿਆਂ ਦਾ ਵੀ। ਪੁੱਤਰ, ਜਿਹੜੇ ਬੱਚੇ ਗਵਰਨਮੈਂਟ ਹਾਈ ਸਕੂਲ ਮੋਹਣੀ ਮੰਦਰ ਨੇ ਜ਼ਿਲ੍ਹੇ ਲੈਵਲ ਤੇ ਜਾਣਾ ਹੈ, ਪੁੱਤਰ, ਬੈਸਟ ਆਫ ਵਿਸ਼ੇਸ ਵੀ ਤਿਆਰੀ ਕਰਕੇ ਜਾਏ ਮੇਰਾ ਪੁੱਤਰ, ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, thanks ਸਾਰੇ, ਛੁੱਟੀਆਂ ਹੋ ਗਈਆਂ।
ਜੀ। ਦੇਖੋ ਜੀ, ਦੇਖੋ ਜੀ, ਦੇਖੋ ਜੀ ਇੱਧਰ। ਓਕੇ।